ਹਾਂਜੀ, ਸਤਿ ਸ੍ਰੀ ਅਕਾਲ ਜੀ, varinder dairy farm ਤੇ ਤੁਹਾਡਾ ਸਵਾਗਤ ਹੈ ਜੀ। ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਸੀ ਡੱਬਵਾਲੀ ਮੰਡੀ। ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਘੰਟੀ ਵਾਲਾ ਬਟਨ ਦਬਾ ਦੇਣ। ਤੇ ਮਿੱਤਰੋ, ਇਸ ਨੂੰ ਆਪਾਂ ਦਿਖਾਵਾਂਗੇ live ਸੌਦੇ। ਚਲੋ ਚੱਲਦੇ ਹਾਂ ਮੰਡੀ ਵੱਲ।
ਜਾਵੜੀ ਇਹਦੀ ਪੱਕੀ ਫੇਰ ਤਾਂ ਉਹ ਤਾਂ ਕਹੀ ਜਾਂਦਾ ਇਹ ਇਹ ਤਾਂ ਫਿਰ ਉਹ ਤਾਂ ਕਹੀ ਜਾਂਦਾ ਨਾ।
ਨਹੀਂ ਫਿਰ ਰਹਿਣ ਦੇ, ਤੇਰੀ ਇੱਜ਼ਤ ਕਰੀਏ ਬਾਈ ਨਾ, ਫਿਰ ਰਹਿਣ ਦੇ, ਫਿਰ ਰਹਿਣ ਦੇ, ਫਿਰ ਨਹੀਂ ਦਿੰਦੇ।
ਪਰਾਂ ਹੋ ਜਾ, ਪਰਾਂ ਹੋ ਜਾ, ਜਾਂ ਪਰਾਂ ਤੋਂ ਮੈਂ ਕਹਿਣਾ,
ਉਹ ਨਹੀਂ ਬਾਈ, ਫਿਰ ਨਹੀਂ ਦਿੰਦੇ, ਤੇਰੀ ਇੱਜ਼ਤ ਕਰੀਏ। ਨਹੀਂ ਗੋਲਡੀ, ਤੇਰੀ ਇੱਜ਼ਤ ਕਰਦੀ ਬਸ, ਆਪਾਂ ਕੱਟਨੇ ਦਿੰਦੇ, ਤੈਨੂੰ ਤਾਂ ਮਾਣ ਕਰਿਆ ਬਸ। ਨਹੀਂ ਨਹੀਂ, ਨਾ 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 ਨਾ, ਮੈਂ ਮੈਂ ਉਵੇਂ ਨਹੀਂ ਕਰਦਾ, ਮੈਂ ਉਵੇਂ ਨਹੀਂ ਕਰਦਾ।
ਪਰਾਂ ਹੋ ਜਾ, ਬੋਲੀ ਨਾ। ਇੱਕ ਵਾਰ ਗੱਲ ਤਾਂ ਸੁਣ ਲੈ,
ਨਹੀਂ, ਮੈਂ ਘਾਟੇ ਨਾਲ ਘਾਟੇ ਨਾਲ ਮੈਂ ਘਾਟੇ ਨਾਲ ਚੋਟੀ ਨਹੀਂ ਦੇਣੀ ਨਾ, ਘਾਟੇ ਨਾਲ ਚੋਟੀ ਨਹੀਂ ਦੇਣੀ।
ਗੱਲ ਤਾਂ ਸੁਣ ਲੈ, ਜਿਹਨੇ ਚੰਗਾ ਘਾਟਾ ਨਹੀਂ, ਗੱਲ ਤਾਂ ਮੇਰੀ ਸੁਣ ਲੈ, ਪਰਾਂ ਤਾਂ ਹੋ ਜਾ।
ਹਾਂ, ਸੁਣਾ ਦੇ। ਨਹੀਂ, ਮੈਨੂੰ ਤੂੰ ਥੋੜਾ ਪਹਿਲਾਂ ਸੁਣਾ, ਫੇਰ ਆਊਂਗਾ ਪਾਸੇ।
ਸੋਨੂੰ ਨਹੀਂ ਕਹੀ ਸੋਨੂੰ ਨਹੀਂ ਯਾਰ, ਛੱਡ ਛੱਡ ਦੇ, ਛੱਡ ਛੱਡ ਦੇ,
ਘਾਟੇ ਨਾਲ ਦੇਣੀ ਨਹੀਂ ਯਾਰ, ਭੈਣ ਚੋਦ ਦੀ ਯਾਰ। ਜੇ ਚੱਲ ਗਰਲਾਲ ਨੇ ਕਹਿਤਾ ਬਸ ਛੱਡ ਦੇ। ਆ ਜਲੀ ਆ ਜਾ ਯਾਰ। ਚਲੋ ਰਹਿਣ ਦੇ, ਕੋਈ ਨਹੀਂ ਬਾਈ, ਨਾ ਲੈ।
ਪਰਾਂ ਛੱਡੀ ਬੱਚਾ।
ਉਹ ਨਹੀਂ ਬਾਈ, ਮੈਂ ਹੁਣ ਨਹੀਂ ਕਰਦਾ, ਆਪਣੇ ਤਾਂ ਕਹੀ ਨਾ ਯਾਰ, ਛੱਡ ਤੂੰ, ਮੈਨੂੰ ਲਾਈ ਜਾਂਦੇ ਯਾਰ। ਅਰੇ ਗਰਲਾਲ ਨੇ ਕਹਿਤਾ ਕਰਤਾ, ਉਹ ਗਰਲਾਲ ਨੇ ਕਹਿਤਾ ਕਰਤਾ ਯਾਰ।
ਇਹ ਵੀ ਹੁਣ ਪਟਵੇਲੀ ਪੈ ਜਾਏਗੀ ਵੀ ਹਜ਼ਾਰ ਪੰਜ ਸੌ ਨਾਲ ਚੱਲ ਲੈਣਾ ਇਹ ਆਪਦੇ ਵਾਰੀ ਐ ਕਰਦਾ ਹੁੰਦਾ ਇਹ ਅਸੀਂ ਨਹੀਂ ਕਰਦੇ।
ਉਹ ਬਾਈ ਤੇਰੀ ਇੱਜ਼ਤ ਕਰਦੇ ਆ, ਤੇਰੀ ਤਾਂ ਕਰਕੇ ਉਹ ਨਹੀਂ ਦਿੰਦੇ ਬਾਈ, ਕੱਟ ਨਹੀਂ ਦਿੰਦੇ।
ਜਾ ਪਰਾਂ ਹੋ ਜਾ, ਚੰਗਾ ਪਰਾਂ ਹੋਈ, ਚੰਗਾ ਪਰਾਂ ਹੋ, ਚੰਗਾ ਪਰਾਂ ਦਾ ਹੋ ਜਾ, ਨਾ ਕੱਢ ਚੰਗਾ ਚੰਗਾ ਨਾ ਦੇ ਪਰਾਂ ਹੋ ਜਾ,
ਨਹੀਂ ਬਾਈ, ਕੱਟ ਉਹ ਮੈਂ ਨਹੀਂ ਦਿੰਦਾ ਝੋਟੀ ਕਹਿਣਾ। ਨਹੀਂ, ਮੈਂ ਨਹੀਂ ਦਿੰਦਾ ਸੌ ਦਾ ਨੋਟ ਵੀ ਨਹੀਂ ਕਰ, ਮੈਂ ਸੌ ਦਾ ਨੋਟ ਸੌ ਦਾ ਨੋਟ ਤੇ ਮੈਂ ਉਹ ਵੀ ਨਹੀਂ ਦਿੰਦਾ।
ਚੰਗਾ ਨਾ ਦੀ ਪਰਾਂ ਹੋ, ਚੰਗਾ ਫਿਰ ਚੰਗਾ
ਨਹੀਂ ਨਹੀਂ ਬਾਈ ਯਾਰ, ਆ ਨਹੀਂ, ਦੱਸ ਛੱਡ ਕੇ। ਨਹੀਂ ਨਹੀਂ, ਦੱਸ ਦੇ ਮੈਨੂੰ।
ਉਹ ਛੱਡ ਤਾਂ ਦੇ ਬਾਪੂ ਮੇਰਾ, ਕਾਹ ਤੋਂ ਲਹੂ ਪੀਂਦਾ?
ਮੈਂ ਛੱਡ ਦੇ ਬਾਈ ਯਾਰ, ਛੱਡ ਦੂੰਗਾ ਯਾਰ। ਓ ਯਾਰ ਬਾਈ ਯਾਰ, ਮੈਨੂੰ ਬ- ਤੇਰਾ ਤੈਨੂੰ ਕੀ ਪਤਾ ਹੈਗਾ ਸਾਡਾ ਖਰਚਾ ਕੀ ਮਸਲਾ ਕੀ ਨਹੀਂ।
ਚੰਗਾ ਛੱਡ ਤੇਰੇ ਬੱਚੇ ਜਿੰਨੇ ਬੈਠ ਥੱਲੇ ਯਾਰ, ਆ ਜਾ
ਬਾਈ, ਜਿਵੇਂ ਕਿਹਾ ਉਵੇਂ ਹੋਊਗੀ ਝੋਟੀ, ਜੇ ਲੈਣੀ ਹੈ ਲੈ ਆ।
ਬੈਠ ਥੱਲੇ ਯਾਰ।
ਕਿੰਨੇ ਦੀ?
ਹੱਥ ਤੇਰਾ ਭਗਵਾਨ ਤਾਂ ਦੇ ਦਿੰਦਾ ਹੁਣ ਗਾਂ ਤੂੰ ਛੱਡ।
ਹਾਂ ਦੱਸ, ਹਾਂ ਦੱਸ, ਹਾਂ ਦੱਸ, ਕਿੰਨੇ ਦੀ ਹੈ? ਨਾ ਹੈ
ਗੱਲ ਤਾਂ ਪੂਰੀ ਗੱਲ ਹੈ, ਦਸ ਦੀ ਪੰਜ ਸੌ ਛੋੜ
ਨਾ ਨਾ ਨਾ, ਛੋੜ ਛੋੜ ਕੁਛ ਨਹੀਂ ਭਾਈ, ਮੈਂ ਸੌ ਨਾ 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 ਨਾ, ਮੈਂ ਪਹਿਲਾਂ ਰੌਲਾ ਪਾਊਗਾ, ਮੈਂ ਪਹਿਲਾਂ ਸੁਣਾ ਗੋਡੀ, ਮੈਂ ਨਹੀਂ ਤਾਂ ਸੌ ਦਾ ਨੋਟ ਵੀ ਤੈਨੂੰ ਦੇਣਾ। ਪਹਿਲਾਂ ਸੁਣ ਲੈ ਗੱਲ।
ਹੋਰ ਯਾਰ ਐ ਕਰਨ ਡਿਆ ਯਾਰ,
ਨਹੀਂ ਨਹੀਂ ਭਾਈ, ਮੈਂ ਨਹੀਂ ਦੇਣਾਗਾ ਸੌ ਦਾ ਨੋਟ ਵੀ। ਉਹਦਾ ਭੈਣ ਕਹਿੰਦਾ ਸਾਢੇ ਨੌ ਤੋਂ ਘੱਟ ਦੇਣੀ ਨਹੀਂ।
ਰੌਲੇ ਕਾਹਨੂੰ ਪਾਉਣ ਡਿਆ ਕੋਈ
ਫੇਰ ਮਰੀ ਨਾ ਆ ਕਰਨ ਹੋਣੀ ਗਿਆ, ਉਹਨੂੰ ਪੁੱਛ ਕੇ ਦੇਖੀ ਨਾ ਝੋਟੀ ਤੇ ਕੀ ਲਾ ਕੇ ਗਏ ਆ।
ਲਾ ਕੇ ਗਏ।
ਚੌਥਾ ਦਾ ਦਿਨ ਆ ਸੂਈ ਨੂੰ, ਕੱਟੀ ਨੂੰ। ਹੈਲੋ।
ਆ ਗੋਲਡੀ ਦੀ ਬਣਾ ਵੀਡੀਓ। ਗੋਲਡੀ, ਕਿੰਨੇ ਦੀ ਹੋਈ ਆ ਬਾਈ ਇਹ?
ਇਹ ਭਰਾਵਾ ਭੈਣ ਮੁੰਡੇ ਨੂੰ ਲੈ ਕੇ ਦਿੱਤੀ
ਦੱਸ ਦੇ ਕਿੰਨੇ ਦੀ, ਕਿੰਨੇ ਦੀ ਕਰਾਈ ਆ?
ਇਹ ਸਤਾਸੀ ਹਜ਼ਾਰ। ਹੈਗਾ ਦੁੱਧ ਸਰ
ਆਲਾ ਅੱਠ ਕਿਲੋ ਨੌ ਕਿਲੋ ਬੋਲ ਹੈ। ਕਿੱਥੇ ਤੁਰਿਆ ਫਿਰਦਾ? ਚੌਥਾ ਦਾ ਦਿਨ ਹੈ ਸੂਈ ਨੂੰ, ਇਹਨੂੰ ਮਰੀ ਜਾਂਦਾ ਹੈਗਾ।
ਗਾਂ ਨੂੰ ਰਤੀਆਂ ਜਾਏਗਾ।
ਓਏ ਸਵੇਰੇ ਉਹਨੇ ਰਾਹ ਨਹੀਂ ਪਾਇਆ, ਝੋਟੀ ਸਵੇਰੇ ਵਿਕਦੀ ਸੀ।
ਹਾਂ
ਕਿੱਥੇ ਤੁਰਿਆ ਫਿਰਦਾ ਤੂੰ?
ਜਾਨ ਲੈ ਲਓ ਹੁਣ ਅਗਲੇ ਦੇ ਤੂੰ ਗਾਂ।
ਕਹਿੰਦਾ ਜਾਨ ਲੈ ਲਓ, ਕਹਿੰਦਾ ਇਹ ਦੁੱਧ ਨਾਲ ਹੀ ਧੋ ਲੈ, ਪਾਣੀ ਪਾਣੀ ਹੈ ਨਹੀਂਗਾ, ਹੈ ਹੀ ਨਹੀਂਗਾ ਪਾਣੀ, ਜਦੋਂ ਕਿੱਥੋਂ ਲੈ ਅੱਖਾਂ ਚੋਂ ਕੱਢਣਾ।
ਪਾਣੀ ਲਿਆ ਦੇ ਯਾਰ, ਲਿਆ ਦੇ ਛਾਂ। ਪੰਜ ਸੌ ਜਾਣਾ ਹੈ।
ਮੈਂ ਤਾਂ ਸੌ ਦਾ ਨੋਟ ਵੀ ਨਹੀਂ ਦਿੰਦਾ ਭੈਣ ਦੀ ਯਾਰ।
ਸੌ ਦਾ ਸੌ ਦਾ
ਕੀ ਕਰਦਾ ਅੰਕਲ? ਹਾਂ ਬਾਪੂ, ਕਿੰਨੇ ਦੀ ਵੇਚਣੀ ਆ?
ਢਾਈ ਢਾਈ।
ਡੂਢ ਦਾ ਬੱਚਾ ਲਾ ਲਾ।
ਕੋਈ ਗੱਲ ਨਹੀਂ।
ਐ ਪੈਸੇ ਗਿਣ ਲੈ, ਐ ਹੋ ਕੇ ਧਾਰਾ ਦੋ ਦੋ ਮਰਵਾ ਦੇ। ਕੱਚਾ ਮੁੱਲ ਨਹੀਂ ਤੈਨੂੰ ਲਾਉਂਦਾ।
ਫਿਰ ਕਿੰਨੇ ਦੀ?
ਪਚਾਸੀ ਹਜ਼ਾਰ।
ला जल्दी पर्ची दे, ला जल्दी ला, ले जा मुझे पर्ची दे जल्दी।
ਕੀ ਯਾਰ, ਦੋ ਸੌ ਭੈਣ ਦੀ ਬੁਰੀ ਉਹੀ ਤੁਹਾਡੀ, ਫਿਰ ਉਹੀ ਕੱਚ ਕੱਚ ਵਾਲਾ ਕੰਮ ਕਰਤਾ।
ਕੱਚ ਕੱਚ ਵਾਲਾ ਕੰਮ ਨਾ ਕਰੋ ਯਾਰ।
अरे पर्ची दे, अरे बीरे पर्ची दे
ਕੱਚ ਕੱਚ ਵਾਲਾ ਯਾਰ ਕੰਮ ਨਹੀਂ ਮੈਨੂੰ ਚੰਗਾ ਲੱਗਦਾ ਯਾਰ। ਆ ਲੈ ਤੂੰ, ਆ
ਰੌਲਾ
दे।
ਦੋ ਸੌ ਵੀ ਲੈ ਲੈ, ਮੱਝ ਵੀ ਲੈ ਯਾਰ।
अरे ले तेरी वीडियो बन रही है, देख ले भाई, दो सौ के लिए बज रोक रहा है।
ਆ ਨਹੀਂ ਦੋ ਸੌ ਨਹੀਂ, ਉਹ ਦੋ ਸੌ ਵਾਸਤੇ ਨਹੀਂ ਮੱਝ। ਫਿਰ ਮੈਂ ਜੇ ਮੈਂ बोलूं भी कितने की हुई थी फिर फिर तू नहीं पता पता क्या जो जय छोट है ना,
तू देगा नहीं, तू बोल दे, तू भाई कहाँ है तू फिर फिर
ਕਿੰਨੀ ਛੋੜ ਛੋੜ ਕਿੰਨੀ ਨੇ ਰੱਖੀ ਆ?
दो सौ रुपए की छूट है, पाँच तो
तीन सौ रखी है।
ਸੌ ਦੇ ਦੇ ਔਰ ਯਾਰ, ਸੌ ਦੇ ਦੇ ਔਰ ਦੇ ਦੇ ਸੌ ਯਾਰ,
ओ यार तू ना पता नहीं
तो बैठ जा।
ਉਹ ਦੇ ਦੇ ਸੌ ਔਰ ਦੇ ਦੇ ਯਾਰ,
क्या पता नहीं पहले ओ मेरी बात सुन, हुण मैं तेरे को ये बात बोलनी नहीं है।
ओ जी मरा जा रहा है सौ के पीछे।
ਦੇ ਸੌ का ਨੋਟ।
ओ सौ दी गल नहीं करके नहीं करके जा।
ਤੂੰ ਜਾ ਪਰਚੀ ਦੇ
पर्ची ला, पर्ची
तू बोल भी ऐसा
ਜਾ, ਪਰਚੀ ਦੇ ਜਾ, ਸਾਨੂੰ ਸੌਦਾ ਕਰ ਲੈਣ ਦੇ, ਬਾਅਦ ਵਿੱਚ ਲੜੀ ਜਾ।
पर्ची दे दे।
ओ पर्ची मिल जाएगी साला, मैं भाग जा रहा हूँ कहीं।
ਪਰਚੀ ਪੱਕਾ ਬੰਦਾ ਕਹੇ ਨਹੀਂ ਭਾਗਦਾ ਇਹ।
हाँ
ਕਿੰਨੇ ਦੀ ਹੋ ਗਈ ਬਾਈ ਇਹ?
हाँ जी।
ਆਹਾ ਵੀਰੇ, ਆਹਾ ਆਹਾ ਆ ਐਂ ਕਹਿੰਦਾ ਸੇਠ ਆ ਖੜਾ ਕੋਲੇ, ਮੈਂ ਇਹਨੂੰ ਕਿਹਾ ਵੀ ਐਂ ਨਹੀਂ ਚਲਾਉਣਾ।
ਕਿੰਨੇ ਦੀ ਹੋ ਗਈ?
ਮੇਰੀ ਗੱਲ ਸੁਣ ਲੈ, ਮੈਂ ਤੇਰੇ ਦਿਲੋਂ ਕਦਰ ਕਰਦੇ ਹਾਂ ਅਸੀਂ। ਜਿਹੜਾ ਪੱਕਾ ਬੰਦਾ ਚੱਲਦਾ ਨਾ, ਉਹਦਾ ਸੌਦਾ ਵੀ ਫੜ ਕੇ ਆਪ ਕਰਾ ਦਈਦਾ।
ਲੈ ਵੀਰੇ ਆ ਉੱਪਰ ਕਹਿੰਦਾ ਥਣ ਵੇਖ ਲੈ ਵੀਰੇ,
ਮੈਂ ਇਹਨੂੰ ਜਿਵੇਂ ਕਹਿ ਤਾ
ਦੇਣੀ ਜਾਂ ਨਾ ਦੇਣੀ ਉਹ ਤੇਰੀ ਮਰਜ਼ੀ ਆ। ਘੱਟ ਮੈਂ ਤੇ ਥਣ ਵੇਖਣੇ ਆ ਵੀਰੇ ਪਿਆਰ ਨਾਲ, ਜੇ ਤਾਂ ਤੇਰਾ ਮਨ ਹੈ ਤਾਂ ਯੈਸ ਹੀ ਕਰਦੇ, ਨਹੀਂ ਤੇਰੀ ਸਲਾਹ ਕਾ ਬਾਈ।
ਨਾ ਨਾ।
ਪਿਆਰ ਨਾਲ ਮੈਂ ਲੈ ਕੇ ਜਾਣੇ ਤੇ ਅਸੀਂ ਸੌਦੇਬਾਜ਼ੀ ਨਹੀਂ ਕਰਦੇ
ਜੇ ਮੇਰੀ ਮੇਰੀ ਸੁਣ ਲੈ ਗੱਲ, ਮੱਝ ਲੈਣੀ ਤੇ ਲਾਸਟ ਤੇਰਾ ਮਾਨ ਤਾਂ ਨਾ ਆਈ, ਐ ਐ ਤੇ ਐ ਹੁੰਦੀ ਆ ਜੇ ਵੇਖ ਲਾ।
ਨਾ, ਅਸੀਂ ਤੁਹਾਨੂੰ ਸੌ ਦਾ ਨੋਟ ਵੀ ਨਹੀਂ ਦੇਣਾ।
ਨਹੀਂ ਮੈਂ ਫੇਰ ਨਹੀਂ, ਫੇਰ ਨਹੀਂ ਨਾ।
ਆਹ ਘੱਟ ਆ
ਓ ਯਾਰ ਮੱਝ ਦੀ गाड़ी में हाथी में पूरी नहीं आई और बोल नहीं फिर रहने दे, कोई बात नहीं, ਕੱਖ ਨਹੀਂ ਹੈ, ਕੁਛ ਨਹੀਂ।
ਵੀ ਲੇਵਾ ਟੁੱਟ ਮਾ ਯਾਰ ਬਾਈ ਯਾਰ, ਉਸ ਚ ਵੀ ਪਤਾ ਨਹੀਂ ਕੀ ਡਾਟ ਆ,
ਖੋਲ ਕੇ ਦੇਖ ਲੈ, ਟਾਕੀ ਖੋਲ ਕੇ ਦੇਖ ਲੈ।
ਬੜਾ ਘੱਟ ਆ ਯਾਰ, ਐਵੇਂ ਧੱਕਾ ਜਾਣ ਮਾਰ ਕਿਉਂ ਐ ਚੰਗਾ ਯਾਰ।
ਨਹੀਂ ਐਵੇਂ ਨਹੀਂ, ਨਹੀਂ ਚੰਗਾ ਨਹੀਂ। ਓ ਵੇ ਤੂੰ ਮੇਰੇ ਕੋਲੇ ਨਾ ਇਹ ਗੱਲਾਂ ਫੇਰ ਕਰ।
ਆ ਜੇਬ ਚ ਪਾ ਲਾ ਇਹਨਾਂ ਨੂੰ ਤਿੰਨ ਸੌ ਨੂੰ, ਫਿਰ ਫਿਰ ਤੂੰ ਸੌਦੇ
ਓਏ ਸਾਲਾ ਪੈ ਜਾਏਗਾ ਤਿੰਨ ਸੌ ਤਿੰਨ ਸੌ
ਫਿਰ ਹੁਣ ਗਲਤ ਕੀਤਾ।
ਨਹੀਂ ਫਿਰ ਮੈਂ ਤੇਰੇ ਨਾਲ ਉਹ ਨਿਆਂ ਵਾਲੀ
ਮੈਂ ਉਹਦੇ ਨਾਲ ਫਿਰ ਵੇ ਜਿਹਨੂੰ ਕਹੀ ਜਾਂਦੇ ਯਾਰ, ਲਓ ਜੇ ਤਾਂ ਥਣ ਵੇਖ ਲਈ ਤੇ ਨਹੀਂ ਕਹੀ ਨਹੀਂ ਜਾ, ਪਰਾਂ ਹੋ ਜਾ ਬਾਈ ਗਿਆਨੀ।
ਉਹਨੇ ਦੀ ਹੋਣੀ ਉਹ, ਜਿੰਨੇ ਦੀ ਕਹੀ ਆ ਤੈਨੂੰ।
ਦੋ ਘੱਟ ਆ ਵੀਰੇ।
ਨਾ ਨਾ ਫੇਰ
ਨਾ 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 ਯਾਰ, ਇਹ ਲੋਕਾਂ ਨੇ ਕਿਵੇਂ ਫੜ ਫੜ ਫੜਾ ਦੇਣਾ ਤੂੰ ਆਪਦੇ ਬਾਰੇ ਭੈਣ ਕਰਦਾ ਨਾ। ਉਹ ਯਾਰ ਤੈਨੂੰ ਮੰਨ ਲਾ ਇਹ ਇਸੇ ਚ ਕੱਲੀ ਇਸੇ ਆਪਾਂ ਨੂੰ ਰੋਜੀ ਦੀ ਸੌਂ ਲੱਗੇ, ਉਹ ਕੀ ਕਹੀ ਜਾਂਦਾ ਯਾਰ, ਮੈਂ ਉਹਨੂੰ ਦੱਸਿਆ ਨਹੀਂ ਕੁਛ।
ਨਹੀਂ ਮੈਂ ਮੰਨ ਗਿਆ ਫਿਰ ਉਹ ਤੂੰ ਮੱਝ ਘਾਟਾ ਪਾੜੀ ਨਾ ਮੇਰੇ ਤੋਂ ਲੈ ਲਈ ਅਗਲੀ ਮੰਡੀ, ਅਗਲੀ ਮੰਡੀ ਮੇਰੇ ਸੇ ਲੈ ਲੈਣਾ।
ਚੱਲ ਤੂੰ ਵੇਖ ਥਾਣ ਯਾਰ, ਤੂੰ ਦੇਖਣ ਦੇ ਥਾਣ ਯਾਰ।
ਉਹ ਨਹੀਂ ਨਹੀਂ
ਯਾਰ
ਬੋਲੀ ਮੂੰਹ ਜੈਸੀ ਹੈ, ਗਲਤ ਬਾਤ ਨਹੀਂ ਕਰਨੀ।
ਓਏ ਨਹੀਂ ਯਾਰ ਬਾਈ ਬਣਾ ਯਾਰ, ਨਹੀਂ ਮੈਂ ਕੋਈ ਭੁਗਤਾ ਕਰਦਾ ਤੇਰੇ ਨਾਲ ਬਾਈ ਯਾਰ।
ਉਹ ਮੈਂ ਕਿਹੜਾ ਕਹਿਣਾ ਤੂੰ ਆਹ
ਦੋ ਉੱਤੇ ਵੇਖ ਲੈ ਥਣ, ਕਹਿੰਦਾ ਮੈਂ ਕਿਹਾ ਨਹੀਂ ਵੇਖਣੇ, ਮੈਂ ਦੋ ਘੱਟ ਮੈਂ
बड़ा बोल यार अपनी अपनी।
ਉਹ ਫਿਰ ਰਹਿਣ ਦੇ।
ਵੇਖ ਲੈਂਦੇ ਯਾਰ, ਤੂੰ ਵੇਖਣ।
ਉਹ ਨਹੀਂ ਉਹ ਨਹੀਂ ਮੰਨ ਯਾਰ, ਨਹੀਂ ਹੋਣੀ, ਨਹੀਂ ਹੋਣੀ ਬਾਈ, ਉਹ ਨਹੀਂ ਹੋਣੀ ਵੀਰੇ।
ਓਏ ਇੱਥੇ ਦੀ ਸੌ ਲੱਗੇ ਆਪਾਂ ਨੂੰ ਨਹੀਂ ਮਿਲਦਾ। ਆ ਯਾਰ ਤੂੰ ਯਾਰ ਬਾਈ ਯਾਰ ਕਿਉਂ ਐ ਕਰਦਾ ਯਾਰ?
ਪਤਾ ਕੀ ਆ, ਫਿਰ ਤੁਹਾਨੂੰ ਜੇ ਰਾਹ ਪਾਈ ਨਾ
ਦੋ ਹਜ਼ਾਰ ਲਿਖਾਈ ਐ ਤੇ ਬਾਈ ਯਾਰ ਸੱਤ ਹਜ਼ਾਰ ਭਾੜਾ ਭੈਣ ਚੋ।
पूछ पूछ भी देख लो। आज मजबूत में भी नुकसा है, चड्डा भी टूटा पड़ा है।
ਕੋਈ ਨਹੀਂ ਟੁੱਟਣ ਦੇ ਸਾਲੇ।
ਵੇਖਣ ਦੇ ਬਾਈ ਬਣਾ ਥਾਣੀ ਯਾਰ, ਭਰਾ ਬਣਾ ਜਿੱਦ ਨਾ ਕਰ ਯਾਰ।
ਨਹੀਂ ਬਾਈ, ਮੈਂ ਤੇਰੇ ਨਾਲ ਫਿਰ ਉਹ ਰਾਹ ਨਿਆਂ ਵਾਲੀ ਗੱਲ ਕੀਤੀ, ਤੇਰੇ ਨਾਲ ਉਹ ਗੱਲ ਨਹੀਂ ਕੀਤੀ, ਖੱਚ ਖੱਚ ਨਹੀਂ ਕੀਤੀ। ਅਸੀਂ ਪੱਕੇ ਬੰਦੇ ਨਾਲ ਗੱਲ ਹੀ ਉਨੀ ਕੁ ਕਰਦੇ।
ਫੇਰ ਹੁਣ ਮੈਂ ਕੋਈ ਕੱਚਾ ਗਿਆ ਤੈਨੂੰ?
ਉਹ ਨਹੀਂ ਫਿਰ ਐਵੇਂ ਜੇ ਮੈਂ ਮੈਂ ਤੈਨੂੰ ਦੱਸਿਆ, ਮੈਨੂੰ ਮਰਜ਼ੀ ਦੀ ਮੱਝ ਆਪ ਨੂੰ ਬੜੀ ਪਈ ਹੋਈ ਕਰ ਕਰ ਉਹ ਕੀ ਹੋ ਜਾਣਾ, ਕੱਚੀ ਮੱਝ ਹਫਤਾ ਦਸ ਦਿਨ ਹਜੇ, ਇਹ ਕੋਈ ਘਾਟੇ ਵਾਲਾ ਸੌਦਾ ਥੋੜਾ ਹੈਗਾ।
ਉਹਦੇ ਕਹਿਣ ਨਾਲ ਮੈਂ ਤਿੰਨ ਹਜ਼ਾਰ ਫਾਲਤੂ ਆ ਯਾਰ ਬਾਈ। ਉਹ ਯਾਰ ਹੁਣ ਕਈ ਵਾਰ ਭਰਾ ਹੋ ਜਾਂਦਾ। ਜਦੋਂ ਭੈਣ ਚੋ ਨੇ ਭਰੀ ਨਾ ਮਗਰੋਂ ਆਇਆ ਯਾਰੇ ਵੱਜ ਜਾਣੇ ਆ।
ਹਾਂ, ਐ ਹੋ ਜਾਣੀ ਆ ਸਾਲੇ, ਜਿਹਨੂੰ ਮਰਜ਼ੀ ਇੱਥੇ ਹੀ ਸੋਧ ਦੇ।
ਥੱਲੇ ਥੱਲੇ ਥਾਂ ਥੱਲੇ ਲੰਮੇ ਲੱਗਣੇ ਆ ਜਿੰਦੇ। ਅਸੀਂ ਸੋਧਣ ਵਾਲੇ ਕਿੱਥੇ, ਸਾਡਾ ਮਾਲ ਨਹੀਂ ਪੂਰਾ ਹੁੰਦਾ, ਸੋਧ ਦੀ ਭੈਣ ਚੋ।